ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸੌਣ ਦਾ ਮਹੀਨਾ ਚੜ ਗਿਆ ਏ ਅੱਜ ਕੱਲ ਇਹਨਾਂ ਦਿਨਾਂ ਵਿੱਚ ਪੇਕੇ ਪਰਵਾਹ ਬਾਲੇ ਆਪਣੀਆਂ ਧੀਆਂ ਨੂੰ ਸੰਧਾਰਾ ਦੇ ਕੇ ਆਉਂਦੇ ਹੁੰਦੇ ਨੇ ਅੱਜ ਕੱਲ੍ਹ ਜਿਹੜਾ ਸੰਧਾਰਾ ਦਿੱਤਾ ਜਾਂਦਾ ਏ ਬਿਸਕਟ ਵਗੈਰਾ ਜਾਂ ਹੋਰ ਵਸਤਾਂ ਉਹ ਡੱਬਿਆਂ ਵਿੱਚ ਜਾਂ ਫਿਰ ਕੋਈ ਪਲਾਸਟਿਕ ਦੇ ਥੈਲੇ ਵਿੱਚ ਪਾ ਕੇ ਲਫਾਫੇ ਵਿੱਚ ਪਾ ਕੇ ਦੇ ਦਿੱਤਾ ਜਾਂਦਾ ਏ ਪਰ ਪੁਰਾਣੇ ਵੇਲੇਆਂ ਵਿੱਚ ਇਹ ਸੰਧਾਰਾ ਇੱਕ ਲੋਹੀ ਦੀ ਬਸਤ ਵਿੱਚ ਪਾ ਕੇ ਦਿਤਾ ਜਾਂਦਾ ਸੀ ਸੋ ਉਹੀ ਵਸਤ ਜੇ ਤੁਹਾਨੂੰ ਦਿਖਾਉਣੀ ਆ ਤੇ ਉਸੇ ਵਸਤ ਦੇ ਤੁਹਾਨੂੰ ਦਰਸ਼ਨ ਕਰਾਉਣੇ ਜੀ ਸੋ ਜੇ ਵੀਡੀਓ ਚੰਗੀ ਲੱਗੇ ਤਾਂ ਲਾਇਕ ਸ਼ੇਅਰ ਤੇ ਕਮੈਂਟ ਵੀ ਕਰਨਾ ਜੀ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਉਹ ਪੁਰਾਣੀ ਬਸਤ ਸੋ ਲੋ ਦੇਖੋ ਜੀ ਇਹ ਆ ਉਹ ਬਸਤ ਜਿਹਦੇ ਵਿੱਚ ਸੰਧਾਰਾ ਪਾ ਕੇ ਦਿੱਤਾ ਜਾਂਦਾ ਸੀ ਇਹਨੂੰ ਪੀਪਾ ਕਹਿੰਦੇ ਨੇ ਬੀਤੇ ਵੇਲੇਾਂ ਵਿੱਚ ਜਦੋਂ ਵਿਆਹੀਆਂ ਧੀਆਂ ਨੂੰ ਪੇਕਿਆਂ ਵੱਲੋਂ ਸੌਣ ਦੇ ਮਹੀਨੇ ਵਿੱਚ ਸੰਧਾਰਾ ਭੇਜਿਆ ਜਾਂਦਾ ਸੀ ਆਏ ਸੁੰਦਾਰਾ ਇਹਨਾਂ 3 ਦੇ ਪੀਪਿਆਂ ਵਿੱਚ ਪਾ ਕੇ ਭੇਜਿਆ ਜਾਂਦਾ ਸੀ ਹਰ ਇੱਕ ਘਰ ਦੇ ਵਿੱਚ ਇਹ 3 ਵਾਲੇ ਪੀਪੇ ਮੌਜੂਦ ਹੁੰਦੇ ਸੀ ਕਿਉਂਕਿ ਇਹਨਾਂ ਪੀਪਿਆਂ ਵਿੱਚ ਦਾਲ ਦਾ ਘਿਓ ਹੁੰਦਾ ਸੀ ਨੂੰ ਫਾਰਮ ਘਿਓ ਕਹਿੰਦੇ ਨੇ ਉਹ ਘਰਾਂ 'ਚ ਲੈ ਆਂਦਾ ਜਾਂਦਾ ਵੀ ਇਹਨਾਂ ਪੀਪਿਆਂ ਵਿੱਚ ਸੋ ਇਹਨਾਂ ਪੀਪਿਆਂ ਤੇ ਕਿਸੇ ਕਾਰੀਗਰ ਤੋਂ ਉੱਪਰਿਆਂ ਦੇ ਟੱਕਣ ਫਿੱਟ ਕਰਾ ਲਤਾ ਜਾਂਦਾ ਸੀ ਆਹ ਜਿਹੜਾ ਦੇਖ ਰਹੇ ਹੋ ਤੁਸੀਂ ਉੱਪਰੋਂ ਕੁੰਡਾ ਦਗਾਤਾ ਜਾਂਦਾ ਸੀ ਮੂਰੇ ਵੀ ਕੁੰਡਾ ਲਗਾਇਆ ਜਾਂਦਾ ਸੀ ਤਾਂ ਕਿ ਇੱਥੇ ਜਿੰਦੀ ਲਗਾਈ ਜਾ ਸਕੇ ਜਾਂ ਕੋਈ ਢੱਕਾ ਵਗੈਰਾ ਜਿਸ ਤਰ੍ਹਾਂ ਮੇਰੇ ਪਾਹ ਹੈ ਆ ਇਸ ਤਰ੍ਹਾਂ ਪਾਹ ਹੁੰਦੇ ਦੀ ਤਾਂ ਕਿ ਕੋਈ ਕੁੱਤਾ ਬਿੱਲਾ ਖੋਲੇ ਨਾ ਜਾਂ ਫਿਰ ਉੱਪਰੋਂ ਪਾੜਨ ਲੱਗੇ ਇਹ ਖੁੱਲੇ ਨਾ ਇਸ ਕਰਕੇ ਇਹਨੂੰ ਆ ਕੰਡਾ ਲਗਾ ਦਿੱਤਾ ਜਾਂਦਾ ਵੀ ਸੋਗ ਟੱਕਣ ਲਗਾਉਣ ਤੋਂ ਬਾਅਦ ਇਸ ਪੀਪੇ ਵਿੱਚ ਪੁਰਾਣੇ ਵੇੜਿਆਂ ਵਿੱਚ ਬਿਸਕਟ ਕੱਪੜੇ ਲੱਤੇ ਔਰ ਸੰਗਾਂਤ ਸਾਮਾਨ ਗਹਿਣੇ ਨਗਦੀ ਜਾਂ ਲੋੜੀਆਂ ਆਦ ਪਾ ਕੇ ਸੌਣ ਦੇ ਮਹੀਨੇ ਵਿੱਚ ਇਹ ਪੀਪੇ ਭਰ ਕੇ ਧੀਆ ਨੂੰ ਦਿੱਤੇ ਜਾਂਦੇ ਸੀ ਲੋੜੀ ਦੇ ਸੰਧਾਰੇ ਵੇਲੇ ਵੀ ਇਹਨਾਂ ਪੀਪਿਆਂ 'ਚ ਮੂਖੜੀ ਚੌਲਾਂ ਦੀਆਂ ਪਿੰਨੀਆਂ ਜਾਂ ਘਰ ਦਾ ਕੱਡਾ ਖੋਆ ਪਾ ਕੇ ਇਹਨਾਂ ਪੀਪਿਆਂ ਵਿੱਚ ਪਾ ਕੇ ਧੀਆ ਨੂੰ ਦਿੱਤਾ ਜਾਂਦਾ ਵੀ ਸੌਣ ਦਾ ਮਹੀਨਾ ਚੜ੍ਹਦਿਆਂ ਹੀ ਸਭ ਤੋਂ ਪਹਿਲਾਂ ਬਿਸਕਟਾਂ ਵਾਲੀਆਂ ਪੱਟੀਆਂ ਤੋਂ ਪਤਾ ਕੀਤਾ ਜਾਂਦਾ ਸੀ ਕਿ ਬਿਸਕਟ ਬਣਾਉਣ ਲੱਗ ਪਏ ਜਾਂ ਨਹੀਂ ਜੇ ਜੇ ਬਿਸਕਟ ਬਣਾਉਣ ਲੱਗ ਪਏ ਤਾਂ ਇੱਕ ਪੀਪਾ ਬਿਸਕਟ ਬਣਾਉਂਦਾ ਤਾਂ ਇੱਕ ਪੀਪਾ ਬਿਸਕਟ ਬਣਾਉਣ ਲਈ 2 ਕਿਲੋ ਆਟਾ 1.5 ਕਿਲੋ ਖੰਡ 1 ਕਿਲੋ ਦੁੱਧ ਲੱਗਦਾ ਆਉਂਦਾ ਵੀ ਜਦੋਂ ਬਿਸਕਟ ਬਣਾ ਲਏ ਜਾਂਦੇ ਤਾਂ ਪੇਕਿਆਂ ਦੇ ਘਰ ਚੋਂ ਕੋਈ ਮੈਂਬਰ ਪਰਜਾ ਜਵੇਂ ਪਰਜਾਈ ਪਰਾ ਪਰਜਾਈ ਜਾਂ ਮਾਤਾ ਪਿਤਾ ਜਾਂ ਕੋਈ ਹੋਰ ਘਰ ਦਾ ਮੈਂਬਰ ਤੀਨ ਨੂੰ ਸੰਦਾਰਾ ਲੈ ਕੇ ਜਾਂਦੇ ਹੁੰਦੇ ਦੀ ਜਦੋਂ ਇਹਨਾਂ ਵਿੱਚੋਂ ਕੋਈ ਵੀ ਮੈਂਬਰ ਧੀ ਦੇ ਬੂਹੇ ਦੇ ਅੱਗੇ ਆਕੇ ਖੜਦਾ ਸੀ ਤਾਂ ਧੀਆ ਨੂੰ ਚਾਹ ਚੜ੍ਹਾਉਂਦਾ ਸੀ ਤੇ ਬਿਸਕੁਟਾਂ ਵਾਲਾ ਪੀਪਾ ਵੇਖ ਕੇ ਉਹਨਾਂ ਦੀ ਖੁਸ਼ੀ ਦਾ ਕੋਈ ਅੰਤ ਨਹੀਂ ਆਉਂਦਾ ਵੀ ਸੋ ਫੁੱਲੀਆਂ ਨਹੀਂ ਸੀ ਸਮਾਉਂਦੀਆਂ ਕਿਉਂਕਿ ਪੇਕਿਆਂ ਵੱਲੋਂ ਕਿਸੇ ਵੀ ਮੈਂਬਰ ਦਾ ਹੈ ਸਾਲ 'ਚ ਇੱਕ ਦੋ ਗੇੜੇ ਹੀ ਵੱਜਦੇ ਹੁੰਦੇ ਸੀ ਉਦੋਂ ਕਿ ਆਉਣ ਜਾਣ ਦੇ ਸਾਧਨ ਬਹੁਤ ਘੱਟ ਹੁੰਦੇ ਸੀ ਇਸ ਕਰਕੇ ਬਹੁਤ ਘੱਟ ਰਿਸ਼ਤੇਦਾਰੀਆਂ ਵਿੱਚ ਜਾਇਆ ਜਾਂਦਾ ਸੀ ਤੇ ਸਾਲ ਸਮਾਈ ਮਗਰੋਂ ਮਗਰੋਂ ਹੀ ਇਹ ਰਿਸ਼ਤੇਦਾਰੀਆਂ ਵਿੱਚ ਜਾਇਆ ਜਾਂਦਾ ਸੀ ਇਸ ਲਈ ਜਦੋਂ ਪਰੌਣਾ ਆਉਂਦਾ ਸੀ ਤਾਂ ਉਹਦੇ ਆਉਣ ਦਾ ਘਰਦਿਆਂ ਨੂੰ ਬਹੁਤ ਚਾਹ ਹੁੰਦਾ ਸੀ ਐਵੇਂ ਹੀ ਪੇਕਿਆਂ ਵੱਲੋਂ ਆਏ ਕਿਸੇ ਜੀ ਦਾ ਧੀ ਵੱਲੋਂ ਬਹੁਤ ਯਾ ਕੀਤਾ ਜਾਂਦਾ ਸੀ ਤੇ ਭੱਜ ਕੇ ਉਹਨਾਂ ਨੂੰ ਖੁਸ਼ੀ-ਖੁਸ਼ੀ ਮਿਲਿਆ ਜਾਂਦਾ ਵੀ ਪਰ ਬਦਲਦੇ ਸਮੇਂ ਨਾਲ ਹੁਣ ਤ੍ਰੀਆਂ ਦੇ ਪੀਕਿਆਂ ਤੋਂ ਬਿਸਕਟਾਂ ਦੇ ਪੀ ਆਉਣ ਵਾਲੇ ਪੀਪੇ ਘਟ ਗਏ ਨੇ ਜੇ ਕੋਈ ਇਕਾ ਤੁਕਾ ਪਰਿਵਾਰ ਇਹਨਾਂ ਪੀਪਿਆਂ ਵਿੱਚ ਸੰਦਾਰਾ ਪਾ ਕੇ ਦਿੰਦਾ ਵੀ ਆ ਤਾਂ ਉਹ ਹੋਰ ਭਾਂਡਿਆਂ ਦੀ ਜਾਂ ਫਿਰ ਲਫਾਫਿਆਂ ਦੀ ਵਰਤੋਂ ਕਰਦੇ ਹਨ ਨੂੰ ਇਹਨਾਂ ਪੀਪਿਆਂ ਦੀ ਵਾਪਾਂ ਬਹੁਤ ਹੀ ਅੱਜਕੱਲ੍ਹ ਲੋਕ ਬਹੁਤ ਹੀ ਘੱਟ ਵਰਤੋਂ ਕਰਦੇ ਨੇ ਇਸ ਕਰਕੇ ਇਹ ਵਸਤਵੀ ਜਿਹਨੂੰ ਪੀਪਾ ਕਿਹਾ ਜਾਂਦਾ ਏ ਹੌਲੀ-ਹੌਲੀ ਘਰਾں ਵਿੱਚੋਂ ਲੋਪ ਹੋਣ ਕਿਨਾਰੇ ਆ ਜੇ ਤੁਹਾਨੂੰ ਕੇ ਸੰਭਲਣ ਦੀ ਬਹੁਤ ਲੋੜ ਏ ਸੋ ਇਹ ਵਸਤ ਵੀ ਮੈਂ ਆਪਣੇ ਬਾਈ ਨੰਦ ਸਿੰਘ ਬੜੈਚ ਬਰਾਸਤੀ ਮਿਊਜ਼ੀਅਮ ਵਿੱਚ ਸੌਂਪ ਕੇ ਰੱਖੀ ਹੋਈ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਆਪਣੇ ਵਰਸੇ ਦੇ ਦਰਸ਼ਨ ਕਰਾ ਸਕਾਂ ਇਸੇ ਕਰਕੇ ਮੈਂ ਇਹਨਾਂ ਵਸਤਾਂ ਨੂੰ ਸੌਂਪ ਰਿਹਾ ਹਾਂ ਸੋ ਜੇ ਵੀਡੀਓ ਚੰਗੀ ਲੱਗੀ ਤੋ ਵੀਡੀਓ ਜੇ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਨਾ ਜੀ ਕਿਸੇ ਦਿਨ ਕੋਈ ਹੋਰ ਪੁਰਾਣੀ ਵਸਤ ਲੈ ਕੇ ਇਹ ਰਹ ਹਜਰੂਮਾਗਾ ਉਦੋਂ ਤੱਕ ਲਈ ਸ਼ੁਕਰੀਆ ਰੱਬ ਰਖਾਈ